ਗੁਰਦਾਸਪੁਰ ਦੇ ਪਿੰਡ ਝਬਕਰਾ, ਸੋ ਝਬਕਰਾ ਦੇ ਸ਼੍ਰੀ ਸ਼ੇਸ਼ਨਾਗ ਦੇਵ ਦਰਬਾਰ 'ਚ ਆ। ਸੋ ਬਾਬਾ ਜੀ ਦੇ ਦਰਬਾਰ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਵਾ ਜੀ ਵਿਸ਼ਾਲ ਜਿਹੜਾ ਵੱਡਾ ਭੰਡਾਰਾ ਜਿਹੜਾ ਕੀਤਾ ਜਾ ਰਿਹਾ ਵਾ। ਸੋ ਰੌਣਕਾਂ ਜਿਹੜੀ ਦੇਖਣ ਯੋਗ ਨੇ, ਵੱਡੀ ਗਿਣਤੀ ਵਿੱਚ ਸ਼ਰਧਾਲੂ ਜਿਹੜੇ ਦਰਬਾਰ 'ਚ ਪਹੁੰਚੇ ਨੇ ਔਰ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰ ਰਹੇ ਨੇ। ਸੋ ਇੱਕ ਇੱਕ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਬਾਬਾ ਜੀ ਨਾਲ ਗੱਲਬਾਤ ਵੀ ਕਰਦੇ ਹਾਂ, ਬਾਬਾ ਜੀ ਤੋਂ ਅੱਜ ਦੇ ਦਿਨ ਦਾ ਇਤਿਹਾਸ ਜਿਹੜਾ ਉਹ ਵੀ ਜਾਣਦੇ ਹਾਂ ਜੀ। ਸੋ ਤਸਵੀਰਾਂ ਸਾਂਝੀਆਂ ਕਰਦੇ ਹਾਂ ਔਰ ਇੱਕ ਦਿਵਯ ਜਗ੍ਹਾ ਜੀ ਇਹ ਅਸਥਾਨ ਜਿਹੜਾ ਵਾ, ਇੱਥੇ ਖਾਲੀ ਹੱਥ ਜਿਹੜੇ ਸ਼ਰਧਾਲੂ ਆਉਂਦੇ ਨੇ ਔਰ ਝੋਲੀਆਂ ਭਰ ਭਰ ਕੇ ਜਾਂਦੇ ਨੇ ਜੀ। ਸੋ ਬਾਬਾ ਜੀ ਦੀ ਕਿਰਪਾ ਜਿਹੜੀ ਸੰਗਤਾਂ ਤੇ ਹਮੇਸ਼ਾ ਜਿਹੜੀ ਬਣੀ ਰਹਿੰਦੀ ਹੈ ਜੀ। ਸੋ ਇੱਕ ਇੱਕ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਤੇ ਬਾਬਾ ਜੀ ਨਾਲ ਗੱਲਬਾਤ ਵੀ ਕਰਦੇ ਹਾਂ ਜੀ।
ਮੰਨਿਆ ਤ੍ਰੈ ਸੌ ਸੱਠ ਦੇਵੀ ਦੇਵਤਾ ਚਰਨ ਬਾਤ ਦਾਤਾ ਪਰ ਵੈਸ਼ਨੋ ਸ਼ਿਵ ਵੀਰ ਪਰਾਵੇ ਚਰਨ ਬਾਤ ਦਾਤਾ ਪਰ ਵੈਸ਼ਨੋ ਆਈ। ਆਪ ਜੇ ਜੰਮੂ ਵਾਲੇ ਪੇੜ ਦੇਵੀ ਬਸਦੇ ਵੈਸ਼ਨੋ ਤੇ ਬੋੜ ਤੇ ਬੈਠ ਸਿੰਘਾਸਣ ਕਰਦੀ ਦੇਵੀ ਓਏ ਜਾਣਦ ਜੇ ਬਾਣੀ ਇਹ ਭਗਤਾਂ ਦੀ ਤਾਨੀਆਂ। ਆ ਸੁਰਗ ਪੁਰੇ ਲਾਏ ਚੜਿਆ ਸੀਸ ਨਾਗਾ ਤੇ ਮਾਤ ਲੋਕ ਮੈਂ ਆਈ। ਮਾਤ ਲੋਕ ਮੈਂ ਉਹਨਾਂ ਸੀਸ ਨਾਗਾ ਤੇ ਧਰਮੀ ਨੀ ਲੱਭਦਾ ਕੋਈ, ਧਰਮੀ ਨੀ ਲੱਭਦਾ ਕੋਈ ਨਾਗਾ ਤੇ ਧਰਮੀ ਨੀ ਲੱਭਦਾ। ਮਜਲਵੇ ਮਜਲੀ ਤੇ ਚੜਿਆ ਸੀਸ ਨਾਗਾ।
ਸਰ ਜੀ, ਦਰਸ਼ਨਾ ਫੜ ਲਓ ਹੱਥ 'ਚ ਤੇ ਸੌ ਰੁਪਇਆ ਫੜ ਲਓ। देश गुरुंग देश पार्वती ने कैरी कैरी में भी भी में नूर नूर में पत्थर पत्थर की ब्रह्मा के पास। ब्रह्मा ने की नमस्कार। पार्वती मुख से बोलती, ब्रह्मा इस पत्र का करो चर्च विचार। चार वेद पढ़े किया चर्च विचार। इस पत्र का मैंने करता हूँ चर्च विचार। पत्र लिख लो विष्णु के पास। पार्वती पत्र लेके विष्णु से। विष्णु नमस्कार। पार्वती मुख से बोलती, हे विष्णु इस पत्र का करो चर्च विचार। चार वेद पढ़े किया चर्च विचार। इस पत्र का मैंने करता हूँ चर्च विचार। पत्र लेके सदा शिवों के पास। पार्वती पत्र लेके सदा शिवों के पास। सदा शिवों ने की नमस्कार। पार्वती मुख से बोलती, सदा शिव इस पत्र का करो चर्च विचार। सदा शिवों ने की नमस्कार। इस पत्र का मैं करता हूँ चर्चा। तुम्बा तांबा सतो सुचा राजा देवता सतुल ताटान गोरख दी बड़ाई जन माता कालका बनाई काली विद्युत करवा सद्या गुरु गोरखनाथ सद्य सद्य चौंतरे बठाई बाबा शीशनाग सद्या ਭੈਣਾਗ ਸੱਦਿਆ ਸੱਦੇ ਨਾਲ ਤਲਣ ਭਾਈ ਵੱਡਾ ਵੇਲੇ ਦੇਵੇ ਦੇ ਵੇਲੇ ਨੌਤੇ ਬੈਠੇ ਚੌਂਤੜਾ ਜਾਈ ਖੰਡੂ ਖਿੜ ਕਨਾ ਮਾਤਾ ਗੋਰਖ ਪੂਜੇ ਪੂਜੇ ਸੀਸਨਾਗ ਜਾਈ। ਮੰਤਰ ਪੜਿਆ ਗੁਰੂ ਗੋਰਖਨਾਥ ਧਰਮ ਦੀ ਵਡਿਆਈ। ਬਿਨ ਮੰਤਰ ਚੇਲਾ ਜੋਗੀ ਪੱਤਰੂ ਪੁਜਾਏ ਚੇਲਾ ਜੋਗੀ ਨਰਕ ਜਾਏ। ਮੰਤਰ ਪੜ੍ਹਕਰ ਚੇਲਾ ਜੋਗੀ ਪੱਤਰ ਪੁਜਾਏ ਚੇਲਾ ਜੋਗੀ ਸੁਰਗ ਜਾਏ। ਉੱਚਾ ਟਿੱਲਾ ਗੁਰੂ ਗੋਰਖਨਾਥ ਬਸੇ ਕੁੱਲੂ ਲੁਹਾਰ ਆਪ ਕੜੇ ਸੰਗਲ ਕੁੰਡੀਆਂ ਆਪ ਕੜੇ ਤਲਵਾਰ। ਗੁਰੂ ਗੋਰਖਨਾਥ ਖੰਡੂ ਖੀਰੂ ਕਨੇ ਭੋਗ ਲਗਾਨ। ਮੰਤਰ ਪੜਿਆ ਗੁਰੂ ਜੋਗੀ ਨੇ ਮੰਤਰ ਸਿੱਧੀ ਹੱਥ ਫੜਾਨ ਵੱਡਾ ਵੇਲਾ ਦੇਵੇ ਦਾ ਸਦਾ ਸ਼ਿਵੇਂਗੀ ਸਦਾਨ। ਮੰਤਰ ਪੜਿਆ ਗੁਰੂ ਗੋਰਖਨਾਥ ਹੈ ਵਿੱਚ ਜਗ ਭੰਡਾਰੇ ਆਉਣ ਲੋਢੇ ਵੇਲੇ ਦਿਨ ਪੇਟਣੇ ਤੇ ਸੀਸ ਨਾਗ ਦਾ ਭੰਡਾਰਾ ਖਲਾਣ। ਖੁੱਲਿਆ ਭੰਡਾਰਾ ਹੋਇਆ ਜਨਕਾਰਾ ਇੱਕ ਬੱਲੇ ਬੋਲੇ ਜਨਕਾਰਾ ਬੋਲ ਸਾਂਚੇ ਦਰਬਾਰ ਕੀ ਜੈ। ਛੋੜੋ ਪਾਣੀ ਚੁੱਟੀਆਂ ਤੇ ਕਹਿ ਥਾਲੀ ਲੈ ਲਓ, ਥਾਲੀ ਚੁਆ ਪਾਣੀ ਮਾਤਾ ਪਾਣੀ ਚੁਆ ਮਾਤਾ। ਓਮ ਬ੍ਰਹਮਾ ਲਾਓ ਕਰੋ ਜੀ।
ਠੀਕ ਆ।
ਇੱਧਰ ਆ, ਇੱਧਰ ਆ ਦੇ, ਇੱਧਰ ਕੰਜਕਾਂ ਨੂੰ। ਚਲੋ ਉਹਨਾਂ ਨੂੰ ਜਾਣ ਦੇ, ਤੂੰ ਇੱਧਰ ਆ ਜਾ, ਤੂੰ ਉੱਧਰ ਦੇ ਦੇ।
ਕੀ ਹੈ ਤੇਰੇ ਚੋਲ?
ਥੱਕ ਨਹੀਂ ਗਿਆ ਗੋਲੂ ਬਾਰ ਬਾਰ ਹੋਰ ਭੇਜੀ ਜਾਂਦਾ ਛਾਪੜੀ।
परमपिता परमेश्वर भगवान श्री शेषनाग जी महाराज की जय। ਗੁਰੂ ਮਹਾਰਾਜ ਜੀ ਕੀ ਮੇਰੇ ਦੀ ਜੈ। ਜਿਹੜੇ ਉਹਨਾਂ ਦੇ ਗੁਰੂ ਜੀ ਨੇ ਉਹਨਾਂ ਦੀ ਵੀ ਜੈ। ਵਿਸ਼ਨੂੰ ਬ੍ਰਹਮਾ ਮਹੇਸ਼ ਜੀ ਦੀ ਜੈ। ਮੈਂ ਅੱਜ ਪਰਮਪਿਤਾ ਪਰਮੇਸ਼ਵਰ ਸ਼੍ਰੀ ਸ਼ੇਸ਼ਨਾਗ ਜੀ ਦੀ ਗੋਦ 'ਚ ਬਿਰਾਜਮਾਨ ਜਿੰਨੀ ਸਾਰੀ ਸਾਧ ਸੰਗਤ ਆਈ ਸੀ, ਉਹਨਾਂ ਦਾ ਅਤੀ ਦਿਲ ਤੋਂ ਆਭਾਰੀ ਹਾਂ। ਇਹ ਅਸੀਂ ਸਾਡਾ ਵਾਰਸ਼ਿਕ ਸੰਮੇਲਨ ਹੈ ਜਿਹੜਾ ਅਸੀਂ ਮਨਾਉਂਦੇ ਹਾਂ। ਸਾਡੀ ਲੋਕਲ ਲੈਂਗੁਏਜ ਨੂੰ ਮੇਲ ਦਾ ਨਾਂ ਵੀ ਦਿੱਤਾ ਜਾਂਦਾ। ਔਰ ਜਿਹੜਾ ਅੱਜ ਦਾ ਦਿਹਾੜਾ ਹੈ, ਮਗੇਰ ਦੀ ਪੂਰਨਿਮਾ, ਇਹ ਬੜਾ ਅਤੀ ਉੱਤਮ ਹੈ। ਅਸੀਂ ਕੋਈ ਵੀ ਦਿਨ ਮਨਾਉਣਾ ਹੋਵੇ, ਉਹਨੂੰ ਪਹਿਲੇ ਦੇਖਦੇ ਹਾਂ ਕਿ ਉਹ ਦਿਨ ਦਾ ਮਹਾਤਮ ਕੀ ਹੈ। ਜਿਹੜਾ ਇਹ ਦਿਨ ਹੈ, ਇਸ ਦਿਨ ਸ੍ਰਿਸ਼ਟੀ ਦੀ ਉਤਪਤੀ ਹੋਈ ਸੀ। ਵਿਸ਼ਨੂੰ ਬ੍ਰਹਮਾ ਮਹੇਸ਼ ਜਿਹੜੇ ਸੀਗੇ, ਉਹ ਪ੍ਰਗਟ ਹੋਏ ਸਨ, ਜਿਨ੍ਹਾਂ ਨੇ ਸਾਰੀ ਸ੍ਰਿਸ਼ਟੀ ਦਾ ਸੰਚਾਲਨ ਕਰਨਾ ਸੀ। ਔਰ ਐਡਾ ਵੱਡਾ ਇਹ ਦਿਨ, ਉਸ ਦਿਨ ਦੀ ਵਜ੍ਹਾ ਕਰਕੇ ਮੇਰੇ ਗੁਰੂ ਮਹਾਰਾਜ ਜੀ ਦੇ ਆਸ਼ੀਰਵਾਦ ਦੇ ਨਾਲ ਇਸ ਜਗ੍ਹਾ ਦੇ ਉੱਪਰ ਮਹਾਰਾਜ ਬਾਬਾ ਸ਼੍ਰੀ ਸ਼ੇਸ਼ਨਾਗ ਜੀ ਦਾ ਸਥਾਪਨ ਕੀਤਾ ਗਿਆ। ਔਰ ਅੱਜ ਜਿਹੜਾ ਆ ਉਹਨਾਂ ਦੀ ਅਤੀ ਕਿਰਪਾ, ਔਰ ਇੰਨੀ ਕੁ ਜ਼ਿਆਦਾ ਕਿਰਪਾ ਹੈ ਕਿ ਸਾਡਾ ਜਿੰਨਾ ਵੀ ਏਰੀਆ ਹੈ, ਉਹ ਬਾਬਾ ਜੀ ਨੂੰ ਦੰਨੇ ਦੰਨੇ ਕਰਕੇ ਪੁੱਜਦਾ। ਔਰ ਜਿੰਨੀਆਂ ਸੰਗਤ ਇੱਥੇ ਆਉਂਦੀ ਹੈ, ਉਹ ਬਾਬਾ ਸ਼ੇਸ਼ਨਾਗ ਜੀ ਦੇ ਨਤਮਸਤਕ ਹੋ ਕੇ ਔਰ ਮੂੰਹ ਮੰਗਿਆ ਜਿਹੜਾ ਆਪਣਾ ਹੈ ਉਹ ਵਰਦਾਨ ਪਾਉਂਦੇ ਨੇ। ਜਿਹੜੇ ਨਿਰੋਗੀ ਲੋਕ ਨੇ, ਉਹਨਾਂ ਨੂੰ ਮਹਾਰਾਜ ਜੀ ਨੇ ਕਾਇਆ ਦਿੱਤੀ, ਨਿਰਧਨ ਜਿਹੜੇ ਸੀ ਉਹਨਾਂ ਨੂੰ ਮਾਇਆ ਦਿੱਤੀ ਹੈ, ਜਿਹੜੇ ਨਿਰਸੰਤਾਨ ਸੀ ਉਹਨਾਂ ਨੂੰ ਸੰਤਾਨ ਦਿੱਤੀ ਹੈ। ਮੈਂ ਇੱਕ ਬੜਾ ਸਧਾਰਨ ਵਿਅਕਤੀ, ਮਤਲਬ ਕਿ ਇੱਕ ਐਜ਼ ਏ ਕਿਸਾਨ, ਛੋਟਾ ਮੋਟਾ ਫਾਰਮਿੰਗ ਕਰਦਾ ਸੀਗਾ ਆਪਣੀ।
ਸਾਨੂੰ ਪਤਾ ਨਹੀਂ ਲੱਗਦਾ ਕਿ ਸਾਨੂੰ ਮਹਾਰਾਜ ਕਿਸ ਤਰ੍ਹਾਂ ਸਾਡੇ ਕੋਲੋਂ ਅੱਛੇ ਕੰਮ ਕਰਾ ਰਹੇ ਨੇ। ਸਰਾਈਸਿਸ ਜਿਹੜੀ ਵਰਲਡ ਦੀ ਸਭ ਤੋਂ ਖਤਰਨਾਕ ਬਿਮਾਰੀ ਹੈ, ਜਿਹਦਾ ਕੋਈ ਟ੍ਰੀਟਮੈਂਟ ਨਹੀਂ, ਬਾਬਾ ਜੀ ਦੇ ਆਸ਼ੀਰਵਾਦ ਨਾਲ ਇੱਥੇ ਸਰਾਈਸਿਸ ਠੀਕ ਹੋ ਰਿਹਾ। ਉਹ ਜਿੰਨੀ ਕਿਰਪਾ ਸੀ, ਜਦੋਂ ਇੱਥੇ ਸਥਾਪਨ ਹੋਇਆ ਸੀ, ਮੈਂ ਜਦੋਂ ਵੀ ਆਪਣੇ ਗੁਰੂ ਜੀ ਦੇ ਸਥਾਨ 'ਤੇ ਜਾਂਦਾ ਤਾਂ ਮੈਂ ਇੱਥੇ ਆਪਣੇ ਗੁਰੂ ਜੀ ਨੂੰ ਜਾ ਕੇ ਇੱਕ ਨਿਵੇਦਨ ਕਰਨਾ ਕਿ ਹੇ ਪਰਮਪਿਤਾ ਪਰਮੇਸ਼ਵਰ, ਹੇ ਮੇਰੇ ਗੁਰੂ ਜੀ ਮਹਾਰਾਜ, ਤੁਸੀਂ ਜੋ ਮੈਨੂੰ ਦਿੱਤਾ ਉਹ ਬਾਕੀ ਨੂੰ ਵੀ ਦਿਓ। ਜੋ ਮੇਰੇ ਗੁਰੂ ਜੀ ਨੇ ਮੈਨੂੰ ਦਿੱਤਾ ਉਹ ਕਿਸੇ ਨੂੰ ਨਹੀਂ ਦਿੱਤਾ। ਮੇਰੇ ਨਾਲ ਦੇ ਜਿੰਨੇ ਵੀ ਮੇਰੇ ਸਾਥੀ ਨੇ, ਮੈਂ ਉਹਨਾਂ ਨੂੰ ਨਾਲ ਲੈ ਕੇ ਮੈਂ ਬਾਰ-ਬਾਰ ਉਹਨਾਂ ਨੂੰ ਸਮਝਾਉਣਾ ਕਿ ਜੋ ਮੈਨੂੰ ਉਹਨਾਂ ਨੇ ਦਿੱਤਾ ਉਹ ਕਿਸੇ ਨੇ ਦਿੱਤਾ। ਸਰਾਈਸਿਸ ਤੋਂ ਬਾਅਦ ਕੁਸ਼ਟ ਹੈ, ਕੋੜ੍ਹ ਦੀ ਫਸਟ ਸਟੇਜ ਹੈ। ਸਾਡੇ ਇੱਥੇ ਲੀਵਰ ਸਰਾਈਸਿਸ ਦੇ ਲੋਕ ਠੀਕ ਹੋ ਰਹੇ ਨੇ। ਮੈਨੂੰ ਪਤਾ ਨਹੀਂ ਸੀ ਉਹਨਾਂ ਔਸ਼ਧੀਆਂ ਦਾ ਕਿ ਇਹ ਦਿਵਯ ਗਿਆਨ ਜਿੰਨਾ ਵੀ ਹੈ ਸਾਰਾ ਬਾਬਾ ਸ਼ੇਸ਼ਨਾਗ ਜੀ ਔਰ ਮੇਰੇ ਗੁਰੂ ਜੀ ਦਾ ਆਸ਼ੀਰਵਾਦ ਹੈ। ਮੈਂ ਆਪਣੇ ਗੁਰੂ ਜੀ ਤੋਂ ਇੱਕ ਸਟੈਪ ਵੀ ਅੱਗੇ ਨਹੀਂ ਲੰਘਦਾ। ਮੇਰੇ ਗੁਰੂ ਜੀ ਜੋ ਮੈਨੂੰ ਜੋ ਮਰਜ਼ੀ ਕਹਿਣ, ਜਿਸ ਤਰ੍ਹਾਂ ਮਰਜ਼ੀ ਮੈਨੂੰ ਕਹਿਣ, ਇਹ ਕਰ ਉਹ ਕਰ, ਮੈਂ ਉਸ ਮਰਿਆਦਾ ਨੂੰ ਬਿਲਕੁਲ ਵੀ ਨਹੀਂ ਅੱਗੇ ਜਾਣ ਦਿੰਦਾ। ਮਰਿਆਦਾ ਦੇ ਵਿੱਚ ਰਹਿਣਾ। ਔਰ ਮੈਂ ਕਹਿੰਦਾ ਕਿ ਮਾਤਾ ਪਿਤਾ ਔਰ ਗੁਰੂ ਦੀ ਪੂਜਾ ਕੀਤਿਆਂ ਸੰਸਾਰ ਦੀ ਕੋਈ ਐਸੀ ਚੀਜ਼ ਨਹੀਂ ਜਿਹੜੀ ਤੁਹਾਨੂੰ ਪ੍ਰਾਪਤ ਨਹੀਂ ਹੋ ਸਕਦੀ। ਸਾਡੇ ਇੱਥੇ ਸਥਾਨ ਦੇ ਉੱਪਰ ਪੀਲੀਆ ਜਿਹੜਾ ਕਿਸੇ ਦਾ ਠੀਕ ਨਹੀਂ ਹੁੰਦਾ, ਇੱਥੇ ਆ ਕੇ ਅਸੀਂ ਉਹ ਲੋਕੀ ਠੀਕ ਹੋ ਜਾਂਦੇ। ਮੈਨੂੰ ਆਪ ਹੀ ਸਮਝ ਨਹੀਂ ਆਉਂਦੀ ਕਿ ਮੇਰੇ ਪਰਮਪਿਤਾ ਪਰਮੇਸ਼ਰ, ਮੇਰੇ ਗੁਰੂ ਜੀ ਮਹਾਰਾਜ ਜੀ ਦੇ ਆਸ਼ੀਰਵਾਦ 'ਚ ਇੰਨੀ ਤਾਕਤ ਹੈ ਔਰ ਇਸ ਤਾਕਤ ਨੂੰ ਮੈਂ ਸੰਭਲਣ ਜੋਗਾ ਨਹੀਂ ਹਾਂ। ਔਰ ਮੈਂ ਹਮੇਸ਼ਾ ਬਾਕੀ ਵੀ ਭੈਣ ਭਰਾਵਾਂ ਨੂੰ ਕਹਿੰਦਾ ਕਿ ਜਿਹਨੂੰ ਜਿਹਨੂੰ ਮੰਨਦੇ ਹੋ ਉਹਦੇ ਨਤਮਸਤਕ ਰਹੋ ਔਰ ਪਰਮਪਿਤਾ ਪਰਮੇਸ਼ਵਰ ਦੀ ਜਿਹੜੀ ਕਿਰਪਾ ਆ ਉਹਨੂੰ ਪ੍ਰਾਪਤ ਕਰੋ। ਔਰ ਜਿੱਦਾਂ ਮੇਰਾ ਜੀਵਨ ਧੰਨਯ ਹੋਇਆ, ਤੁਸੀਂ ਵੀ ਕਰੋ। ਮੈਂ ਸੇਵਾ ਕਰਨ ਦੇ ਕਾਬਲ ਨਹੀਂ ਸੀ। ਮੈਨੂੰ ਹਿਊਮਨ ਗਲੋਬਲ ਪੀਸ ਯੂਨੀਵਰਸਿਟੀ ਨੇ ਡਾਕਟਰੇਟ ਦੀ ਡਿਗਰੀ ਨਾਲ ਨਿਵਾਜਿਆ। ਮੈਂ ਜਿਸ ਚੀਜ਼ ਦੀ ਉਮੀਦ ਵੀ ਨਹੀਂ ਕਰ ਸਕਦਾ ਕਿ ਅੱਜ ਮੈਂ ਪੀ ਐਚ ਡੀ ਰੈਂਕ ਦਾ ਬਣਿਆ, ਔਰ ਮੈਂ ਬਣਿਆ ਕਿਹਦੇ ਕਰਕੇ ਆ? ਆਪਣੇ ਗੁਰੂ ਮਹਾਰਾਜ ਜੀ ਦੇ ਕਰਕੇ ਕਿ ਮੈਨੂੰ ਲੋਕੀ ਡਾਕਟਰ ਕਹਿੰਦੇ ਔਰ ਮੇਰੇ ਕੋਲ ਮੈਨੂੰ ਡਿਗਰੀ ਦਿੱਤੀ ਗਈ ਹੈ ਜਿਹੜੀ ਨਾਮੁਮਕਿਨ ਚੀਜ਼ ਹੈ। ਔਰ ਮੈਂ ਆਪਣੇ ਜੀਵਨ ਦੇ ਅੰਦਰ ਇਸੇ ਤਰ੍ਹਾਂ ਆਪਣੇ ਗੁਰੂ ਜੀ ਦੇ ਚਰਨਾਂ ਦੇ ਵਿੱਚ, ਬਾਬਾ ਸ਼ੇਸ਼ਨਾਗ ਦੇ ਚਰਨਾਂ ਵਿੱਚ ਨਤਮਸਤਕ ਹੋ ਕੇ ਰਵਾਂਗਾ ਔਰ ਆਪਣਾ ਜੀਵਨ ਜਿਹੜਾ ਹੈ ਹਮੇਸ਼ਾ ਜਿਸ ਤਰ੍ਹਾਂ ਮੇਰੇ ਗੁਰੂ ਜੀ ਨੇ ਕਿਹਾ ਉਸ ਤਰ੍ਹਾਂ ਮੈਂ ਸਮਾਜ ਦੀ ਸੇਵਾ 'ਚ ਲੱਗਾ ਰਵਾਂਗਾ। ਔਰ ਜਿਹੜੇ ਮੇਰੇ ਸਵਾਸ ਨੇ ਉਹ ਪਰਮ ਪਿਤਾ ਪਰਮੇਸ਼ਵਰ ਜੀ ਦੇ ਧਿਆਨ 'ਚ ਰੱਖਦੇ ਹੋਇਆ, ਮੇਰੇ ਗੁਰੂ ਜੀ ਦੇ ਕਿਰਪਾ ਦੇ ਨਾਲ ਲਾਸਟ ਦਮ ਤੱਕ ਜੋ ਮੈਨੂੰ ਇਹਨਾਂ ਆਸ਼ੀਰਵਾਦ ਦਿੱਤਾ ਸੀ, ਉਹ ਆਸ਼ੀਰਵਾਦ ਬਣਿਆ ਰਹੇ ਅਤੇ ਮੇਰੀ ਮਤੀ ਵੀ ਭ੍ਰਸ਼ਟ ਨਾ ਹੋਏ ਔਰ ਮੈਂ ਆਪਣੇ ਸਮਾਜ ਦੀ, ਆਪਣੇ ਗੁਰੂ ਮਹਾਰਾਜ ਦੀ ਔਰ ਆਪਣੇ ਜਿੰਨੇ ਲੋਕ ਨੇ ਜਿਹੜੇ ਇੱਥੇ ਆਉਂਦੇ ਨੇ, ਉਹਨਾਂ ਦੀ ਸੇਵਾ ਕਰਦਾ ਰਵਾਂ। ਜੈ ਗੁਰੂ ਮਹਾਰਾਜ, ਜੈ ਬਾਬਾ ਸ਼ੇਸ਼ਨਾਗ ਜੀ।
ਮਾਲਕ ਦੀ, ਬਾਬੇ ਦੀ ਕਿਰਪਾ ਹੈ। ਜੋ ਬਾਬਾ ਕਰੇਗਾ ਸੋ ਹੋਏਗਾ, ਜਾਂ ਮਾਲਕ ਕਰੇਗਾ ਤਾਂ ਹੋਏਗਾ। ਮੈਂ ਤਾਂ ਕੁਛ ਨਹੀਂ ਕਰ ਸਕਦਾ। ਜੋ ਕਰੇਗਾ, ਜੋ ਮੇਰੇ ਵਿੱਚ ਚੀਜ਼ ਖੇਡਦੀ ਹੈ, ਜੋ ਕਰੇਗਾ, ਜੇ ਸਾਂਸ ਅੱਗੇ ਜਾਏਗਾ ਤਾਂ ਜਾਏਗਾ, ਨਹੀਂ ਜਾਏਗਾ ਤਾਂ ਨਹੀਂ ਜਾਏਗਾ। ਉਸਕੀ ਮਾਇਆ ਹੈ। ਮੈਂ ਮਿੱਟੀ ਦਾ ਮੀਆਂ, ਮੈਂ ਕੁਛ ਨਹੀਂ ਕਰ ਸਕਦਾ। ਉਸ ਦੀ ਦਇਆ ਹੈ। ਉੱਥੇ ਵੀ ਮੇਲਾ ਲੱਗੇ ਦਾ, ਇੱਥੇ ਵੀ ਮੇਲਾ ਲੱਗੇ ਦਾ। ਮੇਰੀ ਵੱਡੀ ਗੱਦੀ ਸੁਆਂਖੇ ਹੈ, ਉੱਥੇ ਵੀ ਮੇਲਾ ਲੱਗੇ ਦਾ। ਬਸ ਇੰਨੀ ਬਾਬੇ ਦੀ ਆਸ਼ੀਰਵਾਦ।
ये बाबा शेषनाग महाराज की जय, गुरुजनों की जय हो, बाबा गणेश्वर महाराज की भी जय हो। ਮੈਂ ਇੱਥੇ ਕੋਈ ਚਾਰ ਤੋਂ ਪੰਜ ਸਾਲ ਹੋ ਗਿਆ ਮੈਨੂੰ ਇੱਥੇ ਆਉਂਦੇ ਹੋਏ। ਮੈਂ ਐਸੇ ਐਸੇ ਕੇਸ ਦੇਖਿਆ, ਮੈਂ ਵੈਸੇ ਮੈਡੀਕਲ ਲਾਈਨ 'ਚ ਰਿਹਾ, ਐਸੇ ਐਸੇ ਕੇਸ ਦੇਖਿਆ ਜਿਹਨਾਂ ਡਾਕਟਰਾਂ ਨੇ ਵੀ ਜਿਨ੍ਹਾਂ ਨੂੰ ਜਵਾਬ ਦਿੱਤਾ ਸੀ ਲਾਸਟ ਸਟੇਜ ਹੀ, ਉਹ ਵੀ ਇੱਥੇ ਠੀਕ ਹੋਏ ਨੇ। ਔਰ ਇੱਕ ਐਸੀ ਬਿਮਾਰੀ ਜਿਹੜੇ ਮਹਾਰਾਜ ਜੀ ਨੇ ਹੁਣੇ ਨਾਮ ਲਿਆ, ਸੋਰਾਇਸਿਸ। ਮੈਂ ਵੈਸੇ ਵੀਹ ਸਾਲ ਮੈਡੀਕਲ ਲਾਈਨ 'ਚ ਰਿਹਾ ਵੀ ਮੈਡੀਕਲ ਲਾਈਨ ਹੈ ਜਿਹੜੀ, ਕਿਸੇ ਵੀ ਬਿਮਾਰੀ ਦਾ ਕੋਈ ਇਲਾਜ ਨਹੀਂ ਹੈ। ਔਰ ਜਿੱਥੇ ਡਾਕਟਰ ਫੇਲ ਹੈਗੇ ਨਾ, ਉੱਥੋਂ ਇੱਥੇ ਬਾਬਾ ਜੀ ਦਾ ਆਸ਼ੀਰਵਾਦ ਇੰਨਾ, ਉੱਥੋਂ ਹਰ ਬਿਮਾਰੀ ਦਾ ਇੱਥੇ ਇਲਾਜ ਹੁੰਦਾ ਹੈ। ਵੱਡੇ ਵੱਡੇ, ਮੈਂ ਅਜੇ ਇੱਕ ਸਾਲ ਪਹਿਲਾਂ ਦੀ ਗੱਲ ਹੈਗੀ ਕਿ ਹਰਿਆਣੇ ਤੋਂ, ਜੀਂਦ ਹਰਿਆਣਾ ਪੈ- ਹਰਿਆਣੇ 'ਚ ਪੈਂਦਾ, ਉੱਥੇ ਇੱਕ ਪ੍ਰੋਬਲਮ ਹੋਈ ਸੀ ਪਾਣੀ ਦੀ ਵਜ੍ਹਾ ਕਰਕੇ, ਜਿਹਦੇ ਕਰਕੇ ਡਾਕਟਰਾਂ ਦੀ ਸਮਝ ਤੋਂ ਬਾਹਰ ਸੀ। ਕਿਸੇ ਦੀ ਤਰ੍ਹਾਂ ਉਹਨਾਂ ਨੂੰ ਮਤਲਬ ਕਿਸੇ ਕੋਲੋਂ ਪਤਾ ਲੱਗਾ, ਉਹ ਬਾਬਾ ਜੀ ਦੇ ਆਏ। ਉਹ ਪ੍ਰੋਬਲਮ ਕੀ ਸੀ ਕਿ ਉਹਨਾਂ ਦੀਆਂ ਆਈ ਸਾਈਡ ਬੰਦ ਹੋ ਰਹੀਆਂ ਸੀ। ਇਹ ਮੈਂ ਅੱਖਾਂ ਦੇਖਿਆ, ਜਿਹੜੀ ਹਕੀਕਤ ਆ ਉਹ ਮੈਂ ਤੁਹਾਨੂੰ ਦੱਸ ਰਿਹਾ। ਅੱਖਾਂ ਉਹਨਾਂ ਦੀਆਂ ਬੰਦ ਹੋ ਰਹੀਆਂ, ਇੱਕ ਪੇਸ਼ੈਂਟ ਠੀਕ ਹੋਇਆ ਉਹਨਾਂ ਕਾਫੀ, ਮਤਲਬ ਬਾਬਾ ਜੀ ਦੀ ਇੰਨੀ ਕਿਰਪਾ ਹੈਗੀ ਹੈ ਕਿ ਹਰ ਤਰ੍ਹਾਂ ਦਾ ਪੇਸ਼ੈਂਟ ਇੱਥੇ ਠੀਕ ਹੁੰਦਾ ਹੈ। ਲਾਇਲਾਜ ਰੋਗ ਜਿਹਦਾ ਕੋਈ ਇਲਾਜ ਹੀ ਨਹੀਂ ਹੈ, ਬਾਬਾ ਜੀ ਦੀ ਇੰਨੀ ਕਿਰਪਾ ਹੈਗੀ ਹੈ ਕਿ ਹਰ ਬਿਮਾਰੀ ਦਾ ਇੱਥੇ ਇਲਾਜ ਹੋ ਰਿਹਾ। ਬਾਕੀ ਗੁਰੂ ਜੀ ਦਾ ਆਸ਼ੀਰਵਾਦ ਆ ਸਾਡੇ ਤੇ। ਮੈਂ ਵੀ ਬੜਾ ਭਟਕਿਆ ਇੱਥੇ, ਪਰ ਪਤਾ ਨਹੀਂ ਬਾਬਾ ਜੀ ਦੀ ਐਸੀ ਕਿਰਪਾ, ਉਹਨਾਂ ਨੇ ਆਪਣੇ ਚਰਨਾਂ 'ਚ ਲਾਇਆ। ਅੱਜ ਬਾਬਾ ਜੀ ਦੀ ਇੰਨੀ ਕੀ ਕਿਰਪਾ ਵੀ ਮੇਰੇ ਕੋਲ ਵੀ ਪੇਸ਼ੈਂਟ ਜਿਹੜੇ ਆ ਰਹੇ ਨੇ, ਕੋਈ ਬਿਹਾਰ, ਕੋਈ ਕਲਕੱਤਾ, ਕੋਈ ਜੰਮੂ ਤੋਂ, ਸਾਰੀ ਬਾਬਾ ਜੀ ਦੀ ਖੇਡ ਹੈ, ਸਭ ਹੀ ਉਹਨਾਂ ਦੀ ਲੀਲਾ ਹੈਗੀ। ਮੈਂ ਬਾਬਾ ਜੀ ਦਾ ਫਿਰ ਜੈਕਾਰਾ ਲਾ ਕੇ ਸਮਾਪਤ। ਬੋਲੀਏ ਜੈ ਜੈ ਬਾਬਾ ਸ਼ੇਸ਼ਨਾਗ ਮਹਾਰਾਜ ਕੀ ਜੈ।